Vadodhra ਨੇੜੇ ਹਾਲੋਲ ਹਾਈਵੇ ਤੇ ਵਾਪਰਿਆ ਖਤਰਨਾਕ ਸੜਕ ਹਾਦਸਾ। C C T V 'ਚ ਕੈਦ ਤਸਵੀਰਾਂ ਦਿਲ ਦਹਿਲਾ ਦੇਣ ਵਾਲੀਆਂ ਨੇ। ਵੀਡੀਓ 'ਚ ਦਿਸ ਰਿਹਾ ਹੈ ਕਿ ਗੈਸ ਟੈਂਕਰ ਕਿਸ ਤਰ੍ਹਾਂ ਬੇਕਾਬੂ ਹੋ ਕੇ ਸੜਕ ਕਿਨਾਰੇ ਖੜੇ ਇੱਕੋ ਪਰਿਵਾਰ ਦੇ ਚਾਰ ਜੀਆਂ ਨੂੰ ਕੁਚਲ ਗਿਆ। ਚਾਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਵਿੱਚ ਪਤੀ ਪਤਨੀ ਅਤੇ ਉਹਨਾਂ ਦੇ ਦੋ ਬੱਚੇ ਸਨ। ਦਰਅਸਲ ਕੱਲ ਦੁਪਹਿਰ ਰਾਜੇਸ਼ ਭਾਈ ਮਾਲੀ ਆਪਣੇ ਪਰਿਵਾਰ ਸਮੇਤ ਇੱਕ ਧਾਰਮਿਕ ਸਥਲ ਪਾਵਾਗੜ੍ਹ ਦੇ ਦਰਸ਼ਨਾਂ ਲਈ ਨਿਕਲੇ ਸੀ। ਰਸਤੇ 'ਚ ਫੋਨ ਤੇ ਗੱਲ ਕਰਨ ਲਈ ਸੜਕ ਕਿਨਾਰੇ ਰੁਕ ਗਏ ਅਤੇ ਹਾਦਸੇ ਦਾ ਸ਼ਿਕਾਰ ਹੋ ਗਏ। ਰਾਜੇਸ਼ ਭਾਈ, ਉਸ ਦੀ ਪਤਨੀ ਭਾਰਤੀ ਤੇ ਬੱਚੇ ਰਾਜੂ ਅਤੇ ਤੁਲਸੀ ਦੀ ਇਹ ਯਾਤਰਾ ਆਖਰੀ ਬਣ ਗਈ। ਘਟਨਾ 'ਚ ਟੈਂਕਰ ਚਾਲਕ ਵੀ ਜ਼ਖਮੀ ਹੈ।